ਰਾਤ ਦੇ 7 ਵੱਜ ਚੁੱਕੇ ਨੇ ਜੀ।
ਹਾਂਜੀ।
ਹਾਲੇ ਸਾਡਾ ਕੰਮ ਰਾਤ ਨੂੰ ਸਾਰੀ ਰਾਤ ਜਾਰੀ ਰਹੂਗਾ ਜੀ। ਹਜੇ ਤਾਂ 7 ਹੀ ਵੱਜੇ ਆ, ਅਸੀਂ ਤਾਂ 24 ਘੰਟੇ ਹਾਜ਼ਰ ਹਾਂ। ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ ਜੀ, ਸਾਡੇ ਦਫ਼ਤਰ ਵਿੱਚ ਆ ਕੇ ਉਹ NOC, voter ਸੂਚੀਆਂ, ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ ਚੋਣਾਂ ਲੜਨ ਵਾਸਤੇ, ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ। 24 ਘੰਟੇ ਖੁੱਲ੍ਹਾ ਜੀ।
ਦੇਖੋ, ਸੋਚਣ ਦੀ ਗੱਲ ਆ, ਇੱਕ ਭੈਣ ਜੀ ਕਰਕੇ ਵੀ ਲੇਟ ਦਫ਼ਤਰ ਵੀ ਬੈਠਣਾ, ਅਫਸਰਾਂ ਨੇ, ਹੋਰ ਅਫਸਰ ਸੀ ਭੱਜ ਵੀ ਗਏ ਹੋਣਗੇ, ਇਹ ਬੈਠੇ ਨੇ, ਹਾਜ਼ਰ ਬੈਠੇ ਨੇ। ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲਓ, ਸਾਰੇ ਬਲਾਕ ਵੱਲੋਂ ਵੀ ਲਾ ਲਓ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਛੁੱਟੀ ਵਾਲੇ ਦਿਨ 'ਚ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ। ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ਼ ਹੁੰਦਾ ਹੈ, ਕੋਈ ਲੇਡੀਜ਼ ਹੈ, ਕੋਈ ਮਤਲਬ ਬਜ਼ੁਰਗ ਫਿਰਦੇ ਨੇ ਵਿੱਚ, ਜੋ ਵੀ ਉਹ ਦੱਸਦੇ ਆ, ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟ 'ਤੇ ਲਿਖ ਕੇ ਭੇਜਦੇ ਆ। ਮਤਲਬ ਮੈਨੂੰ ਨਹੀਂ ਦੇਖਿਆ ਵੀ ਇੰਨੇ ਟਾਈਮ ਦੇ ਵਿੱਚ ਕਿਹਾ ਜਿਹਾ, ਨਹੀਂ ਤਾਂ ਛੇਤੀ ਅਫਸਰ ਦੇ ਅੰਦਰ ਵੜਨ ਤੋਂ ਡਰਦਾ ਅਗਲਾ।
ਜਿਵੇਂ ਪਿਛਲੇ ਦਿਨੀ ਛੁੱਟੀਆਂ ਦੇ ਦੌਰਾਨ ਵੀ ਖੁੱਲ੍ਹਾ ਰਿਹਾ ਅਤੇ ਹੁਣ ਰਾਤ ਨੂੰ 7-8 ਵਜੇ ਦੇ ਕਰੀਬ ਵੀ ਖੁੱਲ੍ਹਾ ਹੈ, ਕੀ ਕਾਰਨ ਹੈ ਇਹਦਾ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਇਨਸਾਨੀਅਤ ਦੀ ਮਿਸਾਲ ਹੈ ਜੀ, ਜਿਹੜਾ ਛੁੱਟੀ ਵਾਲੇ ਦਿਨ ਤੇ 24 ਘੰਟੇ ਜਿਹੜਾ ਕੰਮ ਕਰਨਾ, ਉਮੀਦਵਾਰਾਂ ਦੀ ਚੋਣਾਂ, ਪੰਚਾਇਤ ਚੋਣਾਂ ਦੀਆਂ ਲੜ ਰਹੇ।
ਨਹੀਂ, ਹੁਣ ਕਿਵੇਂ ਵੱਜ ਗਏ 5, ਕੀ ਟਾਈਮ ਹੋਇਆ ਮੈਮ?
7 ਵੱਜ ਗਏ ਜੀ।
ਤਾਂ ਹੁਣ ਵੀ ਮਤਲਬ ਕੰਮ ਕਾਰ ਚੱਲ ਰਿਹਾ?
ਰਾਤ ਦੇ 7 ਵੱਜ ਚੁੱਕੇ ਨੇ ਜੀ।
ਹਾਂਜੀ।
ਹਾਲੇ ਸਾਡਾ ਕੰਮ ਰਾਤ ਨੂੰ ਸਾਰੀ ਰਾਤ ਜਾਰੀ ਰਹੂਗਾ ਜੀ। ਹਜੇ ਤਾਂ 7 ਹੀ ਵੱਜੇ ਆ, ਅਸੀਂ ਤਾਂ 24 ਘੰਟੇ ਹਾਜ਼ਰ ਹਾਂ।
ਨਹੀਂ, ਸਾਰਾ ਕੰਮ ਅੱਜ ਦਾ ਪੈਂਡਿੰਗ ਆ ਜਿਹੜਾ?
ਬਸ ਨਿਪਟਾਈ ਜਾਂਦੇ ਹਾਂ ਜੀ, ਕਰਕੇ ਜਾਵਾਂਗੇ।
ਮਤਲਬ ਸਾਰਾ ਕਰਕੇ ਜਾਓਗੇ ਘਰਾਂ ਨੂੰ? ਸਵੇਰੇ ਕਿੰਨੇ ਵਜੇ ਆ ਜਾਓਗੇ ਫਿਰ?
ਸਵੇਰੇ ਅਸੀਂ 7-8 ਵਜੇ ਆ ਜਾਂਗੇ ਜੀ।
ਠੀਕ ਹੈ।
ਹਾਂ,
ਤੇ ਕੀ ਕਹਿਣਾ ਚਾਹੁੰਦੇ ਹੋ ਹਲਕੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਕੋਈ ਮਤਲਬ ਕਿ ਰਸ਼ ਕਰਕੇ ਜਾਂ ਹੋਰ ਜਾਂ ਕੋਈ ਦਿੱਕਤ ਹੈ, ਤੁਹਾਨੂੰ ਮਿਲਣ ਜਾਂ ਕੀ ਕਰਨ?
ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਜੀ ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ ਜੀ, ਸਾਡੇ ਦਫ਼ਤਰ ਵਿੱਚ ਆ ਕੇ ਉਹ NOC, voter ਸੂਚੀਆਂ, ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ ਚੋਣਾਂ ਲੜਨ ਵਾਸਤੇ, ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ। 24 ਘੰਟੇ ਖੁੱਲ੍ਹਾ ਜੀ ਔਰ ਬਹੁਤ ਬੜੀ ਤਾਦਾਦ ਵਿੱਚ ਸੰਗਤਾਂ ਆ ਵੀ ਰਹੀਆਂ ਨੇ ਜੀ।
ਧੰਨਵਾਦ। ਸਰਪੰਚ ਸਾਹਿਬ, BDPO ਦਫ਼ਤਰ NABHA ਦੇ ਅੰਦਰ ਜੇ BDPO ma'am ਦੀ ਜਾਂ ਕਾਰਗੁਜ਼ਾਰੀ ਦੇਖੀਏ ਤਾਂ ਉਹਨੂੰ ਕਿੰਨਾ ਸ਼ਬਦਾਂ 'ਚ ਪਰਿਭਾਸ਼ਿਤ ਕਰੋਗੇ?
ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ BDO ਸਾਹਿਬ ਦਾ। 2 ਘੰਟਿਆਂ ਦੇ ਵਿੱਚ ਵਿੱਚ ਸਾਨੂੰ ਨਿਊ ਸਰਟੀਫਿਕੇਟ ਬਣਾ ਕੇ ਦਿੱਤਾ।
ਫਿਰ ਵੀ ਲੇਟ ਡੇਟ ਤੱਕ, ਟਾਈਮ ਤੱਕ ਬੈਠੇ ਨੇ। ਅਸੀਂ ਬਹੁਤ ਬਹੁਤ ਭੈਣ ਜੀ ਦਾ ਧੰਨਵਾਦ ਕਰਦੇ ਹਾਂ ਤੇ ਇਹੀ ਜਿਹੇ ਅਫਸਰ ਹੀ ਸਾਡੇ ਅਫਸਰ ਬਲਾਕ 'ਚ ਲੱਗਣੇ ਚਾਹੀਦੇ।
ਛੁੱਟੀ ਵਾਲੇ ਦਿਨ ਜਾਂ ਦੇਰ ਰਾਤ, ਹੁਣ ਕਿੰਨਾ ਟਾਈਮ ਹੋ ਗਿਆ?
ਬਹੁਤ ਦੇਖੋ ਸੋਚਣ ਦੀ ਗੱਲ ਆ, ਭੈਣ ਜੀ ਕਰਕੇ ਵੀ ਲੇਟ ਦਫ਼ਤਰ ਵੀ ਬੈਠਣਾ, ਅਫਸਰਾਂ ਨੇ, ਹੋਰ ਅਫਸਰ ਸੀ ਭੱਜ ਵੀ ਗਏ ਹੋਣਗੇ, ਇਹ ਬੈਠੇ ਨੇ, ਹਾਜ਼ਰ ਬੈਠੇ ਨੇ। ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲਓ, ਸਾਰੇ ਬਲਾਕ ਵੱਲੋਂ ਵੀ ਲਾ ਲਓ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, BDPO ਦਫ਼ਤਰ NABHA ਦੇ ਵਿੱਚ ਜਿਹੜੇ ਕੰਮਕਾਰ ਨੇ BDPO madam ਦੀ ਨਿਗਰਾਨੀ 'ਚ ਪ੍ਰਬੰਧਾਂ ਦਾ ਸੰਬੰਧੀ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ?
ਬਾਈ ਜੀ, ਗੱਲ ਤਾਂ ਦੇਖੋ ਇਹ ਹੈ, ਮੈਡਮ BDPO ਨੇ ਜਿਹੜੇ, ਅਸੀਂ ਘੱਟੋ ਘੱਟ 20-25 ਸਾਲ ਦੇ ਇਸ ਫੀਲਡ 'ਚ ਹਾਂ, ਸਿਆਸਤ 'ਚ, ਅੱਜ ਤੱਕ ਅਸੀਂ ਤਾਂ ਕੋਈ ਅਫਸਰ ਇਹੋ ਜਿਹਾ ਦੇਖਿਆ ਨਹੀਂ ਹੈ।
ਜੀ।
ਆ ਹੁਣ ਤੁਸੀਂ ਦੇਖ ਲਓ ਟਾਈਮ ਘੱਟੋ ਘੱਟ 7 ਵੱਜ ਗਏ, 7 ਵਜੇ ਡਿਊਟੀ ਤੇ ਬੈਠੇ ਨੇ।
ਜੀ।
ਕਿਹੜਾ ਅਫਸਰ ਬੈਠਦਾ ਇਸ ਵਜੇ ਤੱਕ? ਕੱਲ੍ਹ ਛੁੱਟੀ ਸੀ, ਅੱਜ ਛੁੱਟੀ ਸੀ, ਛੁੱਟੀ ਵਾਲੇ ਦਿਨ 'ਚ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ। ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ਼ ਹੁੰਦਾ ਹੈ, ਕੋਈ ਲੇਡੀਜ਼ ਹੈ, ਕੋਈ ਮਤਲਬ ਬਜ਼ੁਰਗ ਫਿਰਦੇ ਨੇ ਵਿੱਚ, ਜੋ ਵੀ ਉਹ ਦੱਸਦੇ ਆ ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟ 'ਤੇ ਲਿਖ ਕੇ ਭੇਜਦੇ ਆ। ਮਤਲਬ ਮੈਨੂੰ ਨਹੀਂ ਦੇਖਿਆ ਵੀ ਇੰਨੇ ਟਾਈਮ ਦੇ ਵਿੱਚ ਕਿਹਾ ਜਿਹਾ, ਨਹੀਂ ਤਾਂ ਛੇਤੀ ਅਫਸਰ ਦੇ ਅੰਦਰ ਵੜਨ ਤੋਂ ਡਰਦਾ ਅਗਲਾ। ਗੇਟ 'ਚ ਖੜ੍ਹੇ ਨੂੰ ਵੀ ਬੁਲਾ ਲੈਂਦੇ ਅੰਦਰ ਵੀ ਆ ਜਾਓ, ਵੀ ਦੱਸੋ ਕੀ ਕੰਮ ਹੈ। ਤਿੰਨ ਚਾਰ ਆਲੇ ਦੁਆਲੇ ਸੈਕਟਰੀ ਬਿਠਾਏ ਹੋਏ ਨੇ ਵੀ ਜਿਸ ਬੰਦੇ ਨੂੰ ਕੋਈ ਤਕਲੀਫ ਹੈ ਉਹਦਾ ਹੱਲ ਕਰ ਦਿੰਦੇ। ਜਿਹੜੇ ਲੋਕ ਨਾਭੇ ਸਰਕਲ ਦੇ ਵਿੱਚ ਪ੍ਰਸ਼ਾਸਨ ਨੂੰ ਇੱਦਾਂ ਦੀਆਂ ਗੱਲਾਂ ਕਰਦੇ ਨੇ ਵੀ ਸਾਡਾ ਸਾਥ ਨਹੀਂ ਦਿੰਦੇ, ਉਹ ਬਿਲਕੁਲ ਗਲਤ ਗੱਲ ਹੈ। ਮੈਡਮ BDPO, ਅੱਜ ਅਸੀਂ DSP ਦਫ਼ਤਰ ਗਏ, ਛੁੱਟੀ ਵਾਲੇ ਦਿਨ DSP ਦਫ਼ਤਰ ਵੀ ਮੈਡਮ ਬੈਠੇ ਸੀਗੇ। ਮਤਲਬ ਬਹੁਤ ਵਧੀਆ ਅਫਸਰ ਨੇ, ਚੰਗੀ ਗੱਲ ਹੈ, ਇੱਦਾਂ ਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਜਿਹੜੇ ਲੋਕ ਗੱਲਾਂ ਕਰਦੇ ਆ ਵੀ ਸਾਨੂੰ BDO ਦਫ਼ਤਰ ਤੋਂ NOC ਨਹੀਂ ਮਿਲ ਰਹੀਆਂ, ਗੁੰਮਰਾਹ ਕਰ ਰਹੇ ਆ, ਬਹੁਤ ਵਧੀਆ ਅਫਸਰ ਨੇ ਜੀ, ਅਸੀਂ ਤਾਂ ਖੁਸ਼ ਹਾਂ, ਬਹੁਤ ਖੁਸ਼ ਹਾਂ।
ਕਿਸੇ ਪਾਰਟੀਬਾਜ਼ੀ ਦੇ ਤੌਰ ਤੇ ਕੋਈ ਪੱਖਪਾਤ?
ਕਿਸੇ ਨੂੰ ਮੈਨੂੰ ਲੱਗਦਾ ਅਸੀਂ 4 ਦਿਨ ਸਾਨੂੰ ਲਗਾਤਾਰ ਹੋ ਗਏ ਉਰੇ ਆਉਂਦਿਆਂ ਨੂੰ, ਦਫ਼ਤਰ 'ਚ ਹਾਲਾਤ ਦੇਖਦੇ ਹਾਂ, ਇੱਕ ਵੀ ਬੰਦਾ ਕੋਈ ਅਸੀਂ ਐ ਨਹੀਂ ਦੇਖਿਆ ਵੀ ਇੱਥੇ ਕੋਈ ਧਰਨੇ ਮਾਰ ਰਿਹਾ, ਕੋਈ ਨਾਅਰੇ ਮਾਰ ਰਿਹਾ। ਸਾਰੇ ਬੰਦੇ ਖੁਸ਼ ਨੇ, ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ, ਮਤਲਬ ਐਨ ਸਮੂਥਲੀ ਕੰਮ।